ਹੜ੍ਹਾਂ ਦੀ ਮਾਰ ਝੱਲ ਰਹੇ ਫਾਜ਼ਿਲਕਾ ਦੇ ਪਿੰਡ ਰੇਤੇ ਵਾਲੀ ਭੈਣੀ ਦੇ ਵਸਨੀਕ ਦੇ ਕੁਝ ਲੋਕਾਂ ਨੇ ਨੁਕਸਾਨ ਦੇ ਮਕਾਨਾਂ ਦੀ ਸੂਚੀ ਦੇ ਵਿੱਚ ਨਾ ਆਉਣ ਕਰਕੇ ਰੋਸ ਜਤਾਇਆ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਜਿਹੜੇ ਕਿ ਪਿੰਡ ਦੇ ਮਕਾਨਾਂ ਦਾ ਮੁਆਵਜ਼ਾ ਜੋ ਸੂਚੀ ਬਣਾਈ ਗਈ ਸੀ, ਉਸ ਦੇ ਵਿੱਚ ਪੱਖਪਾਤ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਲੋਕਾਂ ਦੇ ਮਕਾਨ ਹੜ੍ਹ ਦੇ ਪਾਣੀ ਦੇ ਨਾਲ ਢਹਿ ਗਏ ਸਨ, ਪਰ ਉਹਨਾਂ ਦੇ ਨਾਮ ਲਿਸਟ ਦੇ ਵਿੱਚੋਂ ਗਾਇਬ ਨੇ। ਉਹਨਾਂ ਨੇ ਉੱਚ ਪੱਧਰੀ ਜਾਂਚ ਕਰਨ ਦੀ ਮੰਗ ਕੀਤੀ ਹੈ ਅਤੇ ਮਕਾਨਾਂ ਦੇ ਹੋਏ ਨੁਕਸਾਨ ਮੁਤਾਬਿਕ ਸੂਚੀ ਵਿੱਚ ਨਾਮ ਸ਼ਾਮਲ ਕਰਨ ਦੀ ਮੰਗ ਵੀ ਕੀਤੀ ਹੈ। ਉਧਰ ਸੰਬੰਧਿਤ ਅਧਿਕਾਰੀਆਂ ਨੇ ਸਾਰੇ ਇਲਜ਼ਾਮਾਂ ਨੂੰ ਨਕਾਰਦਿਆਂ ਹੋਇਆਂ ਕਿਹਾ ਹੈ ਕਿ ਉਹਨਾਂ ਦੀਆਂ ਟੀਮਾਂ ਵੱਲੋਂ ਕੀਤੇ ਗਏ ਸਰਵੇ ਤੋਂ ਬਾਅਦ ਹੀ ਮਕਾਨਾਂ ਦੀ ਸੂਚੀ ਜਿਹੜੀ ਕਿ ਤਿਆਰ ਕੀਤੀ ਗਈ ਹੈ।
ਮੇਰਾ ਨਾਮ ਬਲਕਾਰ ਸਿੰਘ, ਪਿੰਡ ਰੇਤੇ ਵਾਲੀ ਭੈਣੀ, ਸਕੂਲ ਦੇ ਨਜ਼ਦੀਕ ਘਰ ਹੈ। ਇੱਥੇ ਮੇਰੇ ਘਰ 'ਚ ਵੀ ਪਾਣੀ ਹੈਗਾ ਸੀ ਤੇ ਅੱਜ ਵੀ ਪਾਣੀ ਖੜਾ ਹੈ। ਮੇਰੇ ਗੁਆਂਢ ਕਿੱਲ ਘਰ ਤੋਂ ਡੇਢ ਕਿੱਲਾ ਦੋ ਕਿੱਲੇ ਦੂਰ ਹੈ ਤੇ ਨਾ ਕੋਈ ਇਹਨਾਂ ਦਾ ਮਕਾਨ ਅੱਜ ਤੱਕ ਲਿਸਟ 'ਚ ਨਾ ਡਿੱਗੇ ਦਾ ਆਉਂਦਾ। ਜਿੱਥੇ ਸੁੱਕਾ ਥਾਂ ਸੀ ਉੱਥੇ ਅੱਜ ਮਕਾਨ ਡਿੱਗੇ ਪਏ ਨੇ ਤੇ ਜਿਹੜਾ ਅਫਸਰ ਮੌਕੇ ਤੇ ਲਿਖਣ ਵਾਲਾ ਸੀ ਉਹ ਪਤਾ ਨਹੀਂ ਦਾਰੂ ਦੇ ਜ਼ਰੀਏ ਕਿ ਪਤਾ ਨਹੀਂ ਕੋਈ ਸਾਡੇ ਨਾਲ ਕੋਈ ਇੰਝ ਰੱਖੇਗਾ ਤੇ ਜਿਹੜਾ ਸਾਡੇ ਮਕਾਨਾਂ ਨੂੰ ਤਾਂ ਨਿਗਾਹ ਹੀ ਨਹੀਂ ਵੱਜੀ, ਸਾਡੇ ਅੱਜ ਤੱਕ ਲਿਖੀਚੇ ਹੀ ਨਹੀਂ। ਸਾਨੂੰ ਕੋਈ ਇਸ ਜਿਹੜਾ ਇਹ ਸਬੂਤ ਦਿੱਤਾ ਜਾਵੇ ਵੀ ਜਿਹੜੇ ਖਲੇ ਕਮਰੇ ਜਿਨ੍ਹਾਂ 'ਚ ਪਾਣੀ ਨਹੀਂ ਵੜਿਆ, ਲਸਣ ਵਿੱਚ ਪਿਆ ਹੈ, ਦਾਣੇ ਵਿੱਚ ਪਏ ਨੇ, ਕੋਈ ਸਾਡਾ ਦਾਣਾ ਨਹੀਂ ਰੁੜਿਆ ਅੱਜ ਤੱਕ। ਇਸ ਪਿੰਡ 'ਚ ਚਾਰ ਟਰਾਲੀਆਂ ਦਾਣੇ ਆਪਾਂ ਦਾਣੇ ਲੈ ਆਉਣ, ਇਸ ਗੱਲ ਦੀ ਵੀ ਸਾਨੂੰ।
ਮੇਰਾ ਨਾਮ ਹੈ ਜੀ ਭਗਵਾਨ ਸਿੰਘ, ਪਿੰਡ ਰੇਤੇ ਵਾਲੀ ਭੈਣੀ, ਇੱਥੋਂ ਦੇ ਮੈਂ ਰਹਿਣ ਵਾਲਾ। ਫਸਲ ਵੀ ਸਾਰਾ ਡੁੱਬ ਗਿਆ, ਸਾਰਾ ਕੁਝ ਹੋ ਗਿਆ, ਮਕਾਨ ਵੀ ਡਿੱਗੇ ਪਾਟੇ ਨੇ ਸਾਡੇ। ਇੱਧਰ ਸਾਹਮਣੇ ਥੋੜਾ ਜਿਹਾ ਫੋਟੋ ਲਓ, ਉਹ ਸਾਹਮਣੇ ਮਕਾਨ ਦੇਖੋ, ਉਹ ਬੜੀ ਦੂਰ ਤੇ। ਮੈਂ ਤਾਂ ਇਹ ਹੀ ਕਹਾਂਗਾ ਵੀ ਜਿਹੜਾ ਬੰਦੇ ਦੀ ਡਿਊਟੀ ਡਬਲਿਊ ਪੀ ਐਲ ਦੀ ਲਾਈ ਨੇ ਜਾਂ ਕਿਸੇ ਦੀ ਵੀ ਲਾਈ, ਉਹਨਾਂ ਨੂੰ ਇਹ ਪੁੱਛਣਾ ਸੀ ਵੀ ਤੁਸੀਂ ਜਿਹੜਾ ਸਹੀ ਮਕਾਨ ਡਿੱਗਿਆ ਉਸ ਮਕਾਨ ਦਾ ਛੱਤ ਡਿੱਗੀ ਹੈ, ਜੋ ਵੀ ਪਾਓ ਬਣਾਓ, ਚਲੋ ਸਾਨੂੰ ਸਰਕਾਰ ਦੇਵੇਗੀ, ਕੋਈ ਤੁਸੀਂ ਪੱਲੋਂ ਨਹੀਂ ਦੇਣਾ। ਅੱਛਾ, ਹੁਣ ਉਸ ਬੰਦੇ ਦੇ ਮਕਾਨ ਦੇਖੋ ਸਾਹਮਣੇ ਦੋਨੇ ਛੱਤਾਂ ਡਿੱਗੀਆਂ। ਬਚਨ ਸਿੰਘ ਪੁੱਤਰ ਤਾਰਾ ਸਿੰਘ, ਉਹਦਾ ਮਕਾਨ ਨਹੀਂ ਪਾਇਆ, ਤੇ ਜਿਹੜੇ ਪਿੰਡ ਦੇ ਵਿੱਚ ਮਕਾਨ ਡਿੱਗੇ ਵੀ ਨਹੀਂ ਤੇ ਉਹਨਾਂ ਦੇ ਮਕਾਨ ਅੱਜ ਸਾਡੇ ਪਿੰਡ ਲਿਸਟ ਆ ਚੁੱਕੀ ਹੈ, ਸਾਡੇ ਕੋਲ ਵੀ ਪਈ, ਅਸੀਂ ਪੜ੍ਹ ਚੁੱਕੇ ਹਾਂ। ਇੱਕ ਇੱਕ ਘਰ ਦੇ ਵਿੱਚ ਪੰਜ ਪੰਜ ਮਕਾਨ ਆਏ ਪਏ ਨੇ ਤੇ ਜਿਨ੍ਹਾਂ ਦੇ ਪਾਟੇ ਡਿੱਗੇ ਉਹਨਾਂ ਦੇ ਨਹੀਂ ਆਏ।
ਨਾ ਤਾਂ ਮਿਲ ਰਹੀ ਹੈ ਮੁਆਵਜ਼ਾ ਤੇ ਨਾ ਸਾਨੂੰ ਮਕਾਨਾਂ ਦੇ ਵਿੱਚ ਨਾ ਆਇਆ, ਚਾਲੀ ਹਜ਼ਾਰ ਪਾਇਆ ਨੇ। ਇੱਥੇ ਮੇਰਾ ਮਕਾਨ ਹੈਗਾ ਕੱਚਾ, ਉਹ ਗਿਆ ਲੋੜ ਤੇ ਬਾਕੀ ਮੈਂ ਉਹਨਾਂ ਦਾ ਡੈਡੀ ਤੋਂ ਡੈਥ ਹੋਈ, ਮੈਂ ਹੈਗੀ ਇਕੱਲੀ ਵੀ ਮੇਰਾ ਇਹ ਇਸ ਘਰ 'ਚ ਰਹਿੰਦੀ ਤੇ ਇਹ ਜਿਸਲੇ ਵੀ ਆਇਆ ਲਿਖ ਲਗਾਏ ਨੂੰ, ਬਾਅਦ ਚ ਨਾ ਜਾ ਤੇ ਉੱਥੇ ਅਟਰ ਮਟਰ ਕਰ ਲਈ, ਕੱਚਾ ਚ ਚਾਲੀ ਹਜ਼ਾਰ ਚ ਪਾਇਆ ਨੇ। ਤੇ ਡੀਸੀ ਸਾਹਿਬ ਵੀ ਇੱਥੋਂ ਲੱਗਦੀ ਰਹੀ ਹੈ, ਸਮਣਾ ਸਾਹਿਬ ਵੀ ਲੱਗਦਾ ਰਹੀ ਹੈ। ਤੇ ਮੇਰੀਆਂ ਮੱਝੀ ਤਾਂ ਮੈਂ ਏਡੇ ਪਾਣੀ ਚ ਲਗਾ ਤੇ ਉਹ ਸੱਦੇ ਸਿੰਘ ਦੀ ਢਾਣੀ ਪੰਚਾਇਤ ਚ ਜਾ ਤੇ ਬੰਨੀ ਰੱਖੀਆਂ ਨੂੰ। ਮੇਰੀਆਂ ਤਾਂ ਲੁੜੀਆਂ ਨਹੀਂ, ਨਾਂ ਦੇ ਪਿੰਡ ਵਾਲੇ ਦੀ ਮੱਝੀ ਵੀ ਲੁੜ ਗਈਆਂ, ਨਾਂ ਦੇ ਪੰਜ ਪੰਜ ਮਕਾਨ ਵੀ ਆ ਗਏ, ਨਾਂ ਦਾ ਸਾਰਾ ਕੁਝ ਆ ਗਿਆ। ਤੇ ਸੱਚ ਜਿੱਥੇ ਤਾਰੂ ਪਾਣੀ ਰਹੀ ਹੈ, ਜਿੱਥੇ ਵਾਂਝ ਨਹੀਂ ਲੱਗਦਾ, ਜਿੱਥੇ ਸਮਣਾ ਸਾਹਿਬ ਵੀ ਟੱਪਦਾ ਰਹੀ ਹੈ, ਡੀਸੀ ਮੈਡਮ ਵੀ ਟੱਪਦੀ ਰਹੀ ਹੈ, ਤੇ ਉੱਥੇ ਕੋਈ ਚੀਜ਼ ਨਹੀਂ ਆਈ। ਤੇ ਇਹ ਹੁਣ ਇਹਦਾ ਕੋਈ।